ऐसा चाहूँ राज मैं, ऐसा चाहूँ राज मैं, जहाँ मिले सबन को अन्न। छोट बड़े सब सम, बसे रविदास रहे प्रसन्न। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 647ਵੇਂ ਆਗਮਨ ਪਰਬ ਮੌਕੇ ਵੱਖ-ਵੱਖ ਕਲਾਕਾਰਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਧਾਰਮਿਕ ਸ਼ਬਦ ਗਾਇਨ, ਗੀਤ ਰਵਿਦਾਸ ਮਹਾਰਾਜ ਜੀ ਦੇ ਨਾਮਲੇਵਾ ਸੰਗਤ ਦੇ ਚਰਨਾਂ ਵਿੱਚ ਸਮਰਪਿਤ ਕੀਤੇ ਜਾਂਦੇ ਹਨ। ਇਹੋ ਜਿਹਾ ਇੱਕ ਧਾਰਮਿਕ ਗੀਤ ਹਰਮੇਸ਼ ਗਹੌਰੀਆ ਜੀ ਅਤੇ ਅਮਨਪ੍ਰੀਤ ਕੌਰ ਆਗਮਨ ਪਰਬ ਮੌਕੇ ਲੋਕ ਕਚਹਿਰੀ ਵਿੱਚ ਇੱਕ ਧਾਰਮਿਕ ਗੀਤ ਲੈ ਕੇ ਆ ਰਹੇ ਨੇ। ਆਓ ਕਰਵਾਉਂਦੇ ਹਾਂ ਉਹਨਾਂ ਨਾਲ ਮੁਲਾਕਾਤ ਤੇ ਜਾਣਦੇ ਹਾਂ ਉਹਨਾਂ ਦੇ, ਤੁਹਾਡੇ ਰੂਬਰੂ ਕਰਵਾਉਂਦੇ ਹਾਂ ਉਹਨਾਂ ਦਾ ਜਿਹੜਾ ਗੀਤ ਆ ਰਿਹਾ ਆ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਸਟੂਡੀਓ ਵਿੱਚ ਆਉਣ ਤੇ, ਤੇ ਦਰਸ਼ਕਾਂ ਨੂੰ ਆਪਣਾ ਨਾਮ ਜ਼ਰੂਰ ਦੱਸੋ।
ਧੰਨਵਾਦ ਜੀ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਸਲਾਮ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਮੇਰਾ ਨਾਮ ਹਰਮੇਸ਼ ਗੌਰੀਆ, ਮੈਂ ਪਿੰਡ ਗੋਹਾਵਰ ਤੋਂ ਬਿਲੋਂਗ ਕਰਦਾ। ਸੋ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਇਹ ਜੋ Song ਅਰਪਿਤ ਕੀਤਾ ਹੈ, ਇਸ ਦਾ ਨਾਮ ਹੈ ਸ਼ੁਕਰਾਨਾ। ਇਹ ਡਿਊਟ Song ਹੈ। ਇਸ ਦੇ ਜੋ ਰਾਈਟਰ ਨੇ, ਜੋ ਸਾਡੇ ਬਹੁਤ ਹੀ ਅੱਛੇ ਬਾਕਮਾਲ ਰਾਈਟਰ ਨੇ ਰਤੂ ਰੰਧਾਵਾ ਜੀ, ਸੋ ਉਹਨਾਂ ਵੱਲੋਂ ਲਿਖਿਆ ਗਿਆ ਹੈ। ਸੋ ਬਹੁਤ ਹੀ ਸਪੋਰਟ ਕੀਤੀ ਹੈ ਔਰ ਬਹੁਤ ਹੀ ਇਹ ਜੋ DS music ਅਤੇ ਧਨਪਤ ਰਾਏ ਕੰਪਨੀ ਵੱਲੋਂ ਇਹ ਰਿਲੀਜ਼ ਕੀਤਾ ਗਿਆ ਹੈ। ਸੋ ਅਮਰਜੀਤ ਸਿੰਘ ਜੋ ਕੈਨੇਡਾ ਤੋਂ ਇਸ ਪੂਰੇ ਗਾਣੇ ਦੇ ਜਾਣੀ ਕਿ ਸਪੋਂਸਰ ਨੇ, ਜਿਨ੍ਹਾਂ ਨੇ ਇਸ ਸ਼ਬਦ ਨੂੰ ਬਿਲਕੁਲ ਆਪਣਾ ਹੱਥ ਦੇ ਕੇ ਔਰ ਇਸ ਨੂੰ ਪੂਰਾ ਸਾਡਾ ਸਾਥ ਦਿੱਤਾ। ਅਤੇ ਮੈਨੂੰ ਉਮੀਦ ਹੈ ਇਹ ਜੋ ਸ਼ੁਕਰਾਨਾ ਸ਼ਬਦ ਹੈ, ਸੋ ਸਰੋਤਿਆਂ ਨੂੰ ਬਹੁਤ ਹੀ ਚੰਗਾ ਲੱਗੇਗਾ ਔਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਜੈ ਜੈਕਾਰ ਇਕੱਲੀ ਸਾਡੇ punjab ਵਿੱਚ ਨਹੀਂ, ਪੂਰੀ ਦੁਨੀਆ ਵਿੱਚ ਜੈ ਜੈਕਾਰ ਹੁੰਦੀ ਹੈ। ਸੋ ਸ਼ੁਕਰਾਨਾ ਸ਼ਬਦ ਸੋ ਸੰਗਤਾਂ ਦੀ ਕਚਹਿਰੀ ਵਿੱਚ ਹਾਜ਼ਰ ਹੈ। ਸੋ ਉਮੀਦ ਹੈ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਸੰਗਤਾਂ ਭਰਵਾਂ ਹੁੰਗਾਰਾ ਦੇਣਗੀਆਂ। ਧੰਨਵਾਦ।
ਜੀ, ਤੁਸੀਂ ਇਸ ਗਾਇਕੀ ਦੇ ਖੇਤਰ ਵਿੱਚ ਕਿੰਨੇ ਜਿਹੜੇ ਟਾਈਮ ਤੋਂ ਜਿਹੜੇ ਇਸ ਗਾਇਕੀ ਦੇ ਖੇਤਰ ਵਿੱਚ ਹੋ ਤੇ ਹੁਣ ਤੱਕ ਕਿੰਨੇ ਜਿਹੜੇ ਆ ਗੀਤ ਤੁਸੀਂ ਕਰ ਚੁੱਕੇ ਹੋ?
ਸੋ ਮੇਰਾ ਜੋ Song ਹੈ, ਮੈਨੂੰ ਪਹਿਲਾਂ ਤਾਂ ਤੁਹਾਡਾ ਪਹਿਲਾ ਜਿਹੜਾ ਕੁਐਸਚਨ ਹੈ ਕਿੰਨੇ ਸਮੇਂ ਤੋਂ, ਸੋ ਇਹ ਜੋ ਲਗਨ ਹੈ ਮੈਨੂੰ ਬਚਪਨ ਤੋਂ ਹੀ ਲੱਗੀ ਹੈ, ਕਿਉਂਕਿ ਬਚਪਨ ਵਿੱਚ ਜਦੋਂ ਗੁਰਦੁਆਰੇ ਵਿੱਚ ਪੂਰੀ ਸੰਗਤ ਇਕੱਠੀ ਹੋ ਕੇ ਗੁਰੂ ਮਹਾਰਾਜ ਜੀ ਦੀ ਜੈ ਜੈਕਾਰ ਕਰਦੀ ਹੁੰਦੀ ਸੀ ਅਤੇ ਮੈਂ ਵੀ ਛੋਟਾ ਹੁੰਦਾ ਬਾਲ ਸੇਵਾ ਵਿੱਚ ਸੇਵਾ ਕਰਦਾ ਹੁੰਦਾ ਸੀ ਅਤੇ ਜਿਸ ਦੇ ਨਾਲ ਮੈਨੂੰ ਲਗਨ ਲੱਗੀ ਸੰਗੀਤ ਦੇ ਵਿੱਚ ਔਰ ਉੱਥੇ ਬੈਠ ਕੇ ਸਾਰੇ ਹਾਰਮੋਨੀਅਮ ਵਜਾਉਂਦੇ ਹੁੰਦੇ ਸੀ, ਗੁਰੂ ਮਹਾਰਾਜ ਦੇ ਗੁਣਗਾਨ ਗਾਉਂਦੇ ਹੁੰਦੇ ਸੀ।
ਹਾਂਜੀ। ਬਸ। ਜੀ।
ਸੋ ਉਹਨੂੰ ਦੇਖਦੇ ਦੇਖਦੇ ਮੇਰੇ ਦਿਲ ਵਿੱਚ ਚਾਹਤ ਉੱਠੀ ਔਰ ਮੇਰੀ ਸਿਸਟਰ ਸੀ ਰਾਜ ਰਾਣੀ ਉਹਨਾਂ ਦਾ ਨਾਮ ਹੈ, ਸੋ ਉਹ ਲਿਖਦੇ ਹੁੰਦੇ ਸੀਗੇ, ਉਹਨਾਂ ਨੇ ਲਿਖਣਾ ਅਤੇ ਮੈਂ ਗੁਰਦੁਆਰੇ ਵਿੱਚ ਗਾਉਣਾ।
ਜੀ।
ਸੋ ਇਸ ਤਰ੍ਹਾਂ ਹੀ ਦੇਖਦੇ ਦੇਖਦੇ ਮਿਹਨਤ ਕਰਦੇ ਕਰਦੇ ਸੋ ਅੱਜ ਆਪ ਸੰਗਤਾਂ ਦੀ ਕਚਹਿਰੀ ਵਿੱਚ ਹਾਜ਼ਰ ਹਾਂ।
ਹੁਣ ਤੱਕ ਤੁਹਾਡੇ ਕਿੰਨੇ ਕੁ ਜਿਹੜੇ ਗੀਤ ਆ ਤੁਸੀਂ ਰਿਲੀਜ਼ ਕਰ ਚੁੱਕੇ ਹੋ, ਗਾ ਚੁੱਕੇ ਹੋ?
ਮੇਰੇ ਰਿਲੀਜੀਅਸ ਜੋ Song ਨੇ ਉਹ ਘੱਟੋ ਘੱਟ 12 ਤੋਂ 13 Song market ਵਿੱਚ ਆ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਮੇਰਾ ਜੋ ਪਹਿਲਾ Song ਸੀਗਾ ਉਹ ਮਿਹਰਾਂ Song ਸੀਗਾ, ਮਿਹਰਾਂ ਗੁਰੂ ਰਵਿਦਾਸ ਜੀ ਦੀਆਂ।
ਜੀ।
ਸੋ ਉਹਨਾਂ ਨੂੰ ਗੋਰਾ ਢੇਸੀ ਜੀ ਨੇ ਲਿਖਿਆ ਸੀਗਾ, ਸੋ ਬਾਕਮਾਲ ਰਾਈਟਰ ਨੇ ਉਹ ਵੀ। ਤੋ ਉਸ ਤੋਂ ਬਾਅਦ ਮੇਰਾ ਇੱਕ Song ਆਇਆ ਸੀ ਭੀਮ ਰਾਓ ਦਾ ਸੁਪਨਾ।
ਜੀ।
ਸੋ ਉਹ ਵੀ ਬੜਾ ਕਮਾਲ ਹੈ, ਮੈਂ ਉਹਦਾ ਜੋ ਸ਼ੇਰ ਹੈ ਮੇਰੇ ਬੜਾ ਦਿਲ ਨੂੰ ਲੱਗਦਾ ਹੈ, ਸੋ ਮੈਂ ਚਾਹੁੰਦਾ ਹਾਂ ਕਿ ਆਪ ਸਾਹਮਣੇ ਪੇਸ਼ ਕਰਾਂ।
ਜੀ। ਜ਼ਰੂਰ ਜ਼ਰੂਰ ਜੀ।
ਸ਼ੇਰ ਸੀ ਕਿ ਚੁੱਕੀ ਕਲਮ ਤੇ ਬਦਲ ਨਸੀਬ ਦਿੱਤੇ, ਚੁੱਕੀ ਕਲਮ ਤੇ ਬਦਲ ਨਸੀਬ ਦਿੱਤੇ, ਬਿਨਾਂ ਜੰਗ ਦੇ ਫਤਿਹ ਮੈਦਾਨ ਕੀਤੇ, ਬਾਬਾ ਸਾਹਿਬ ਦਾ ਸੁਪਨਾ ਤੁਸੀਂ ਕਰੋ ਪੂਰਾ, ਉਹਨਾਂ ਸਾਡੇ 'ਤੇ ਨੇ ਬੜੇ ਅਹਿਸਾਨ ਕੀਤੇ, ਉਹਨਾਂ ਸਾਡੇ 'ਤੇ ਨੇ ਬੜੇ ਅਹਿਸਾਨ ਕੀਤੇ। ਸੋ ਉਸ ਤੋਂ ਬਾਅਦ ਮੇਰਾ ਇੱਕ Song Punjabi Song ਆਇਆ ਸੀ ਚਾਲ, ਅਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਫਿਰ ਇੱਕ Song ਕੀਤਾ ਸੀਗਾ ਘਰੇ ਰੌਣਕਾਂ ਲਾਈਆਂ। ਇਹ ਬਾ ਕਮਾਲ ਸ਼ਬਦ ਹੈ ਔਰ ਇਹ ਜੋ ਆਪਣਾ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੋ ਵੀ ਪੈਰੋਕਾਰ ਨੇ ਜਾਂ ਉਹਨਾਂ ਨੂੰ ਸੰਗਤ ਮੰਨਣ ਵਾਲੀ ਆ, ਸੋ ਸਾਡੇ ਵਿਆਹ ਸ਼ਾਦੀਆਂ ਵਿੱਚ ਇਹ Song ਯਾਨੀ ਕਿ ਇੱਕ ਕਲਚਰਲ ਦੇ ਰੂਪ ਵਿੱਚ ਜਿਸ ਤਰ੍ਹਾਂ ਆਪਣੇ ਰੀਤੀ ਰਿਵਾਜ ਉਹਨਾਂ ਦੇ ਨਾਲ ਹੀ Song ਚੱਲਦਾ ਹੈ। ਉਸ ਤੋਂ ਬਾਅਦ ਇੱਕ ਮੇਰਾ Song ਆਇਆ ਸੀ ਮੇਰੇ ਗੁਰੂ ਜੀ ਪਿਆਰੇ, ਸੋ ਉਹਨਾਂ ਮਨਮੋਹਨ ਜੱਖੂ ਜਰਮਨ ਤੋਂ ਜਿਨ੍ਹਾਂ ਨੇ ਲਿਖਿਆ ਸੀ, ਸੋ ਦਾਲੀ ਮਿਊਜ਼ਿਕ ਕੰਪਨੀ ਵਿੱਚ ਇਹ Song ਆਇਆ ਸੀ ਮੇਰੇ ਗੁਰੂ ਜੀ ਪਿਆਰੇ। ਸੋ ਇੱਕ Song doctor BR Ambedkar ji ਨੂੰ ਹੋਰ ਸਮਰਪਿਤ ਕੀਤਾ ਸੀ, ਇੱਜ਼ਤ ਨਾਲ ਜੀਣਾ ਸਿਖਾ ਗਏ ਭੀਮ ਰਾਓ ਅੰਬੇਡਕਰ। ਸੋ ਇਹ ਰੈਂਪੀ ਰਾਜੀਵ ਜੀ ਦੀ ਕਲਮ ਤੋਂ ਲਿਖਿਆ ਗਿਆ ਔਰ ਕੈਲੇ ਰਿਕਾਰਡਸ ਕੰਪਨੀ ਵੱਲੋਂ ਇਹ Song release ਕੀਤਾ ਸੀ। ਸੋ ਇਸ ਤਰ੍ਹਾਂ ਇਸ ਵਾਰ ਸੰਗਤਾਂ ਦੀ ਕਚਹਿਰੀ ਵਿੱਚ ਸ਼ੁਕਰਾਨਾ,
ਉਸਦੇ ਦੋ ਬੋਲ ਵੀ ਜ਼ਰੂਰ ਤੁਸੀਂ ਦਰਸ਼ਕਾਂ ਨਾਲ ਸਾਂਝੇ ਕਰੋ।
ਜਿਹੜਾ ਹੁਣ ਆਇਆ ਹਾਂਜੀ, ਉਹ ਸ਼ੁਕਰਾਨਾ Song ਦਾ ਇਹ ਸਾਡਾ ਡਿਊਟ Song ਹੈ ਔਰ ਮੇਰੇ ਨਾਲ ਮੇਰੀ ਸਹਾਇਕ ਗਾਇਕਾ ਅਮਨਪ੍ਰੀਤ ਕੌਰ, ਸੋ ਉਹ ਵੀ ਮੇਰੇ ਨਾਲ ਗਾਊਗੀ।
ਹੁਣੇ ਆ ਰਿਹਾ।
ਇਹ ਡਿਊਟ Song ਹੈ, ਸੋ ਉਮੀਦ ਹੈ ਆਪ ਸਭ ਨੂੰ ਪਸੰਦ ਆਏਗਾ। ਹਾਂਜੀ।
ਗੁਰੂ ਰਵਿਦਾਸ ਜੀ ਤੁਸੀਂ ਕੀਤੀਆਂ ਸਾਡੀਆਂ ਉੱਚੀਆਂ ਸ਼ਾਨਾਂ,
ਹੋ ਉੱਚੀ ਭਰੀ ਉਡਾਰੀ ਸਾਡੇ ਨਿੱਕੇ ਜਿਹੇ ਅਰਮਾਨਾਂ।
ਇੱਕ ਨੀ ਕਹਿੰਦਾ ਦੋ ਨੀ ਕਹਿੰਦੇ,
ਇੱਕ ਨਹੀਂ ਕਹਿੰਦਾ ਦੋ ਨਹੀਂ ਕਹਿੰਦੇ,
ਕਹਿੰਦਾ ਕੁੱਲ ਜ਼ਮਾਨਾ ਤੇਰੀ ਰਹਿਮਤ ਦਾ,
ਤੇਰੀ ਰਹਿਮਤ ਦਾ ਕਿੰਜ ਕਰੀਏ ਸ਼ੁਕਰਾਨਾ, ਤੇਰੀ ਰਹਿਮਤ ਦਾ ਕਿੰਜ ਕਰੀਏ ਸ਼ੁਕਰਾਨਾ। ਹੋ ਕਾਂਛੀ ਵਾਲਿਆ ਮਿਹਰਾਂ ਕਰਕੇ ਕੱਖੋਂ ਲੱਖ ਬਣਾਇਆ,
ਕੁੱਲੀਆਂ ਵਿੱਚੋਂ ਕੱਢ ਕੇ ਸਾਨੂੰ ਮਹਿਲਾਂ ਵਿੱਚ ਬਿਠਾਇਆ।
ਊਚ ਨੀਚ ਤੇ ਭੇਦ ਭਾਵਾਂ ਦਾ,
ਊਚ ਨੀਚ ਤੇ ਭੇਦ ਭਾਵ ਦਾ,
ਆ ਕੇ ਫਰਕ ਮਿਟਾਇਆ, ਜਗ ਨੂੰ ਤਾਰ ਗਿਆ, ਹੋ ਜਗ ਨੂੰ ਤਾਰ ਗਿਆ, ਮਾਂ ਕਲਸਾਂ ਦਾ ਜਾਇਆ, ਜਗ ਨੂੰ ਤਾਰ ਗਿਆ, ਮਾਂ ਕਲਸਾਂ ਦਾ ਜਾਇਆ।
ਜੀ, ਬਹੁਤ ਹੀ ਬਾਕਮਾਲ ਬੋਲ ਨੇ ਤੁਹਾਡੇ ਗੀਤ ਦੇ। ਤੇ ਹੁਣ ਅਗਲੇ ਆਉਣ ਵਾਲੇ ਸਮੇਂ 'ਚ ਵੀ ਕੋਈ ਗਾਣੇ ਤੁਹਾਡੇ ਆ ਰਹੇ ਨੇ?
ਹਾਂਜੀ, ਸਾਡੇ ਗਾਣੇ ਆਉਣ ਵਾਲੇ ਸਮੇਂ 'ਚ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਹਿਲਾਂ ਤਾਂ ਇੱਕ ਹੋਰ Song ਆ ਰਿਹਾ ਹੈ ਅਤੇ ਉਹਨਾਂ ਨੂੰ ਸਮਰਪਿਤ ਹੈ ਮਹਾਰਾਜ ਜੀ ਨੂੰ, ਔਰ ਇਸ ਤੋਂ ਬਾਅਦ ਡਾਕਟਰ BR Ambedkar ji ਦਾ, ਔਰ ਇਸ ਇਲਾਕੇ ਵਿੱਚ ਧੰਨ ਧੰਨ ਸ਼੍ਰੀ ਨਾਭ ਕਮਲ ਰਾਜਾ ਜੀ, ਜਿਨ੍ਹਾਂ ਦਾ BANGA ਏਰੀਆ ਵਿੱਚ ਪੂਰਾ ਔਰ ਪੂਰੀ ਦੁਨੀਆ 'ਚ ਨਾਂ ਹੈ। ਸੋ ਰਿਲੀਜੀਅਸ Song ਹੈ ਉਹ ਵੀ ਸੰਗਤਾਂ ਦੀ ਕਚਹਿਰੀ ਵਿੱਚ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰਾਂਗੇ ਕਿ ਪੰਜਾਬੀ Song ਵੀ ਸੰਗਤਾਂ ਦੀ ਕਚਹਿਰੀ ਵਿੱਚ ਜ਼ਰੂਰ ਅਸੀਂ ਗਾਉਣ ਦੀ ਕੋਸ਼ਿਸ਼ ਕਰਾਂਗੇ।
ਗਾਇਕੀ ਦੇ ਖੇਤਰ ਵਿੱਚ ਆਉਣ ਦੇ ਨਾਲ ਨਾਲ ਤੁਹਾਡਾ ਹੋਰ ਵੀ ਕੋਈ ਪ੍ਰੋਫੈਸ਼ਨ ਹੈਗਾ, ਕਿੱਤਾ ਕੋਈ ਹੋਰ?
ਹਾਂਜੀ, ਮੇਰਾ ਪ੍ਰੋਫੈਸ਼ਨਲ ਹੈ, ਮੈਂ ਐਜ਼ ਏ ਮਿਊਜ਼ਿਕ ਟੀਚਰ ਕੰਮ ਕਰਦਾ ਸੈਂਟ ਜੋਸਫ ਕਨਵੈਂਟ ਸਕੂਲ।
ਜੀ।
ਹਾਂਜੀ, ਤਾਂ ਮਿਊਜ਼ਿਕ ਟੀਚਰ ਦੇ ਨਾਲ ਨਾਲ ਮੇਰੇ ਕੋਲ ਮੈਂ ਇੱਕ ਮਿਊਜ਼ਿਕ ਅਕੈਡਮੀ ਪਾਈ ਹੈ, ਕਿਉਂਕਿ ਇਹ ਜੋ ਸੰਗੀਤ ਹੈ, ਇਹਦੀ ਗਹਿਰਾਈ ਬਹੁਤ ਜ਼ਿਆਦਾ।
ਜੀ।
ਸਾਰੀ ਜ਼ਿੰਦਗੀ ਇਨਸਾਨ ਸਿੱਖਦਾ ਰਵੇ, ਸਿੱਖਦਾ ਰਵੇ, ਫਿਰ ਵੀ ਇਹਨੂੰ ਯਾਨੀ ਕਿ ਕਵਰ ਨਹੀਂ ਕਰ ਸਕਦਾ।
ਜੀ ਜੀ ਬਿਲਕੁਲ।
ਕਿਉਂਕਿ ਬਹੁਤ ਹੀ ਵੱਡਾ ਵਿਸ਼ਾਲ ਸਮੁੰਦਰ ਹੈ ਔਰ ਇਸ ਸਮੁੰਦਰ ਵਿੱਚੋਂ ਜੋ ਵੀ ਮੈਂ ਮਤਲਬ ਆਪਣਾ ਸਟੱਡੀ ਕੀਤਾ ਜਾਂ ਜੋ ਵੀ ਇਸ ਨੂੰ ਅਨੁਭਵ ਕੀਤਾ, ਸੋ ਮੈਂ ਚਾਹੁੰਦਾ ਹਾਂ ਇਸ ਲਾਈਫ ਵਿੱਚ ਮੈਂ ਕਾਫੀ ਸਟਰਗਲ ਕਰਕੇ ਮਤਲਬ ਇੱਥੇ ਤੱਕ ਪਹੁੰਚ ਰਿਹਾ। ਸੋ ਮੈਂ ਚਾਹੁੰਦਾ ਹਾਂ ਕਿ ਜਿਹੜੇ ਸੰਗੀਤ ਨੂੰ ਪਿਆਰ ਕਰਦੇ ਨੇ ਜਾਂ ਜਿਹੜੇ ਬੱਚੇ ਨਵੇਂ ਉੱਠਦੇ ਨੇ, ਸੋ ਅੱਜ ਕੱਲ੍ਹ ਦੇ ਮਾਹੌਲ ਵਿੱਚ ਤੁਹਾਨੂੰ ਪਤਾ ਕਿ ਜੋ Song ਆਉਂਦੇ ਨੇ, ਸੋ ਉਹ ਐਕਚੁਅਲੀ ਪੈਸਾ ਲਾ ਕੇ ਤਾਂ Song ਆ ਜਾਂਦੇ ਨੇ, ਬਟ ਥੋੜ੍ਹਾ ਸਿੱਖਣਾ ਬਹੁਤ ਜ਼ਰੂਰੀ ਹੈ।
ਜੀ। ਹਾਂਜੀ।
ਹੈ ਨਾ? ਇੱਕ ਬੜਾ ਸ਼ੇਰ ਵਧੀਆ, ਜਬ ਸੀਖਣਾ ਬੰਦ ਤਬ ਜੀਤਣਾ ਬੰਦ।
ਜੀ।
ਹੈ ਨਾ ਜੀ? ਤੋ ਮੈਂ ਇਸ ਟੋਪਿਕ 'ਤੇ ਚੱਲਦਾ ਅਤੇ ਮੈਂ ਅੱਜ ਵੀ ਸਿੱਖਦਾ। ਸੋ ਇਸੇ ਤਰ੍ਹਾਂ ਮੈਂ ਚਾਹੁੰਦਾ ਹਾਂ ਕਿ ਮਿਊਜ਼ਿਕ ਅਕੈਡਮੀ ਵਿੱਚ ਜੋ ਵੀ ਬੱਚੇ ਆਉਣ ਔਰ ਆ ਕੇ ਚੰਗੀ ਤਰ੍ਹਾਂ ਸੰਗੀਤ ਦੀ ਸਿੱਖਿਆ ਪ੍ਰਾਪਤ ਕਰਕੇ ਆਉਣ ਵਾਲੇ ਸਮੇਂ ਵਿੱਚ ਸੰਗੀਤ ਦੀ ਸੇਵਾ ਔਰ ਵਧੀਆ ਸਵਰ, ਵਧੀਆ ਤਾਲ, ਵਧੀਆ ਯਾਨੀ ਕਿ ਗਾਉਣਾ ਇੱਕ ਸੰਗਤਾਂ ਦੀ ਕਚਹਿਰੀ ਵਿੱਚ ਹਾਜ਼ਰ ਕਰਨ ਤਾਂ ਕਿ ਜੋ ਸੰਗੀਤ ਹੈ ਸਾਡਾ ਉਹ ਜੀਂਦਾ ਰਹੇ।
ਤੁਸੀਂ ਗਾਇਕੀ ਦੇ ਖੇਤਰ 'ਚ ਆਉਣ ਲਈ ਤੁਹਾਨੂੰ ਘਰ 'ਚੋਂ ਕਿੰਨੀ ਕੁ ਸਪੋਰਟ ਮਿਲੀ ਹੈ?
ਘਰ 'ਚੋਂ ਜਿਸ ਤਰ੍ਹਾਂ ਪਹਿਲਾਂ ਮੰਨ ਲਓ ਬਚਪਨ ਸੀਗਾ, ਬਚਪਨ ਦੇ ਵਿੱਚ ਤਾਂ ਸ਼ੌਕ ਸ਼ੌਕ ਵਿੱਚ ਅਸੀਂ ਇੱਧਰ ਲੱਗ ਗਏ ਅਤੇ ਬਟ ਜਦੋਂ ਸਟੱਡੀ ਕੰਪਲੀਟ ਹੋਈ, ਉਸ ਤੋਂ ਬਾਅਦ ਪਲੱਸ 2 ਤੋਂ ਬਾਅਦ ਥੋੜ੍ਹਾ ਸਟਰਗਲ ਕਰਨੀ ਪਈ, ਕਿਉਂਕਿ ਪੇਰੈਂਟਸ ਨੂੰ ਹੁੰਦਾ ਆ ਕਿ ਬੱਚਾ ਸਾਡਾ ਹੁਣ ਕਮਾਵੇ, ਹੁਣ ਘਰ ਕੁਛ ਲੈ ਕੇ ਆਵੇ।
ਹਾਂਜੀ। ਸੁਪਨਾ ਹੁੰਦਾ ਬਿਲਕੁਲ। ਜੀ।
ਸੋ ਆਲ ਸਾਰੀਆਂ ਜੋ ਇਹ ਮੰਨ ਲਓ ਹੁੰਦੀਆਂ ਆ, ਇਹ ਫਾਈਟ ਕਰਨੀ ਪੈਂਦੀ ਹੈ, ਲੜਾਈ ਕਰਨੀ ਪੈਂਦੀ ਹੈ। ਬਟ ਫਿਰ ਵੀ ਇਸ ਨੂੰ ਮੈਂ ਕਾਫੀ ਹੱਦ ਤੱਕ ਕਵਰ ਕਰਕੇ ਔਰ 3 ਸਾਲ ਆਪਣੇ ਉਸਤਾਦ ਜੀ ਦੇ ਯਾਨੀ ਕਿ ਚਰਨਾਂ ਵਿੱਚ ਰਿਹਾ ਅਤੇ ਉਹਨਾਂ ਦਾ ਨਾਮ ਮੈਂ ਲੈਣਾ ਚਾਹਾਂਗਾ ਇੱਥੇ।
ਜੀ।
ਸੋ ਮਿਊਜ਼ਿਕ ਡਾਇਰੈਕਟਰ ਸੋਨੀ ਬਿਰਦੀ ਜੀ, ਸੋ ਫਰੋਮ ਲੁਧਿਆਣਾ। ਸੋ ਉਸਤਾਦ ਜਸਵੰਤ ਭਵਰਾ ਜੀ ਦੇ ਸ਼ਾਗਿਰਦ ਸਨ ਉਹ ਵੀ, ਅਤੇ ਉਹੀ ਸਾਡੀ ਲਾਈਨ ਚੱਲਦੀ ਆ। ਅਤੇ ਇਸੇ ਤਰ੍ਹਾਂ ਜਾਣੀ ਕਿ 3 ਸਾਲ ਰਹਿ ਕੇ ਫਿਰ ਉਸ ਤੋਂ ਬਾਅਦ ਸਟੱਡੀ ਕੀਤੀ, ਫਿਰ ਇਹਦੇ ਬਕਾਇਦਾ ਪੇਪਰ ਪਾਏ ਮਿਊਜ਼ਿਕ ਦੇ।
ਜੀ।
ਇਸ ਨੂੰ ਇਸੇ ਤਰ੍ਹਾਂ ਕਰਦੇ ਕਰਦੇ ਮਿਹਨਤ ਨਾਲ ਨਾਲ ਕਰੀ ਗਏ ਔਰ ਕਰਦੇ ਕਰਦੇ ਜੀ ਹੌਲੀ ਹੌਲੀ ਸੰਗਤਾਂ ਦੀ ਕਚਹਿਰੀ ਵਿੱਚ ਹਾਜ਼ਰ ਹੋਏ।
ਮੈਡਮ, ਤੁਹਾਡੇ ਕੋਲ ਆਉਂਦੇ ਹਾਂ ਕਿ ਤੁਸੀਂ ਜਿਹੜਾ ਆ ਸਟੱਡੀ ਕਰ ਰਹੇ ਹੋ ਜਾਂ ਇਸ ਦੇ ਨਾਲ ਨਾਲ ਆਪਣਾ ਜਿਹੜਾ ਗਾਇਕੀ ਲਾਈਨ ਨੂੰ ਵੀ ਤੁਸੀਂ ਖੇਤਰ ਨੂੰ ਚੁਣਿਆ, ਇਹ ਕਿੰਨੇ ਟਾਈਮ ਤੋਂ ਤੁਸੀਂ ਇੱਕ ਗਾਇਕੀ ਦੇ ਖੇਤਰ ਵਿੱਚ ਹੋ?
ਮੈਂ ਗਾਇਕੀ ਦੇ ਖੇਤਰ ਵਿੱਚ ਬਚਪਨ ਤੋਂ ਹੀ ਹਾਂ। ਜਿੱਦਾਂ ਮੇਰੇ ਭੂਈ ਹੈ, ਉਹਨਾਂ ਦਾ ਇੱਕ ਢਾਡੀ ਜੱਥਾ ਆ ਅਤੇ ਉਹਨਾਂ ਵੱਲ ਦੇਖ ਕੇ ਵੀ ਮੈਨੂੰ ਹੋਇਆ ਕਿ ਮੈਨੂੰ ਇਸ ਲਾਈਨ 'ਚ ਜਾਣਾ ਚਾਹੀਦਾ ਅਤੇ ਮੇਰੇ ਪਾਪਾ ਜੀ ਦੀ ਮੈਨੂੰ ਬਹੁਤ ਸਪੋਰਟ ਆ।
ਜੀ।
ਉਹ ਵੀ ਮਿਊਜ਼ਿਕ ਟੀਚਰ ਰਹੇ ਆ ਕਾਫੀ ਸਕੂਲਸ ਦੇ ਵਿੱਚ ਅਤੇ ਉਹਨਾਂ ਦੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਆ ਘਰਦਿਆਂ ਦੀ, ਅਤੇ ਇਸ ਲਈ ਮੈਂ ਇਹ ਗਾਇਕੀ ਖੇਤਰ ਵਿੱਚ ਜਾਣਾ ਚਾਹੁੰਦੀ ਹਾਂ ਅਤੇ ਮੈਂ ਨਾਈਨਥ ਕਲਾਸ ਵਿੱਚ ਪੜ੍ਹਦੀ ਹਾਂ ਅਤੇ।
ਤੇ ਆਉਣ ਵਾਲੇ ਫਿਊਚਰ 'ਚ ਤੁਸੀਂ ਆਪਣੇ ਆਪ ਨੂੰ ਕਿਵੇਂ ਦੇਖਦੇ ਹੋ ਕਿ ਤੁਸੀਂ ਗਾਇਕੀ ਖੇਤਰ ਨੂੰ ਹੀ ਤੁਸੀਂ ਚੂਜ਼ ਕਰਨਾ ਹੈ, ਇਸੇ ਲਾਈਨ ਫੀਲਡ ਵਿੱਚ ਅੱਗੇ ਜਾਣਾ ਚਾਹੁੰਦੇ ਹੋ ਜਾਂ ਫਿਰ ਕੁਝ ਹੋਰ ਬਣਨ ਦਾ ਤੁਹਾਡਾ ਸੁਪਨਾ ਹੈ?
ਹਾਂਜੀ, ਮੈਂ ਗਾਇਕੀ ਖੇਤਰ ਵਿੱਚ ਵੀ ਜਾਣਾ ਆ, ਬਟ ਮੇਰੇ ਪਾਪਾ ਦਾ ਤਾਂ ਸੁਪਨਾ ਆ ਕਿ ਮੈਂ ਡਾਕਟਰ ਬਣਾ ਅਤੇ ਉਹ ਵੀ ਮੈਂ ਪੂਰਾ।
ਦੋਵੇਂ ਚੀਜ਼ਾਂ ਨੂੰ ਤੁਸੀਂ ਬੈਲੈਂਸ ਕਰੋਗੇ, ਡਾਕਟਰੀ ਜਿਹੜੀ ਲਾਈਨ ਆ ਤੁਸੀਂ ਉਹ ਵੀ ਚੂਜ਼ ਕਰੋਗੇ ਉਹਦੀ ਸਟੱਡੀ ਨੂੰ ਤੇ ਗਾਇਕੀ ਖੇਤਰ ਨੂੰ ਵੀ ਲੈ ਕੇ ਚੱਲੋਗੇ ਨਾਲ ਨਾਲ?
ਹਾਂਜੀ। ਹਾਂਜੀ, ਦੋਨੇ ਹੀ ਇਕੱਠੇ। ਹਾਂਜੀ, ਦੋਨੇ ਨਾਲ ਨਾਲ।
ਜੀ। ਜੀ, ਇਹ ਸਨ ਹਰਮੇਸ਼ ਗੋਹਰੀਆ ਜੀ, ਜਿਨ੍ਹਾਂ ਦਾ ਆਉਣ ਵਾਲੇ ਟਾਈਮ ਵਿੱਚ ਗੀਤ ਆ ਰਿਹਾ, ਧਾਰਮਿਕ ਗੀਤ ਸ਼ੁਕਰਾਨਾ। ਤੁਸੀਂ ਸਾਰੇ ਉਸ ਗੀਤ ਨੂੰ ਜ਼ਰੂਰ ਸੁਣਿਓ, ਸਪੋਰਟ ਕਰਿਓ ਅਤੇ ਸਾਡਾ channel NKN TV ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜੈ ਗੁਰਦੇਵ, ਧੰਨ ਗੁਰਦੇਵ।